ਹੋ ਮਿਲਦੇ ਜਿਵੇਂ ਤੰਦ ਰਬਾਬ ਦੀ ਟੁੱਟ ਜਾਂਦੀ ਹੈ, ਫੇਰ ਨਹੀਂ ਜੁੜਦੀ, ਤਿਵੇਂ ਵਿੱਚ ਗ੍ਰਹਿ ਪੈ ਜਾਵੇਗੀ। ਜਿਹਾ ਵਰਤ ਵਰਤਾਰਾ ਵਰਤੇਗਾ, ਜੋ ਸਤਿਗੁਰੂ ਕੀ ਨਿੰਦਿਆ ਸਭ ਸੰਸਾਰ ਕਰੇਗਾ ਅਤੇ ਸਭ ਭੁੱਲ ਜਾਵਣਗੇ ਅਤੇ ਨਰਕ ਗਾਮੀ ਹੋਵਣਗੇ ਅਤੇ ਮੇਰੀ ਇਹਨਾਂ ਕੋ ਸੰਸਾਰ ਵਿੱਚ ਦਰਸ਼ਨ ਪ੍ਰਾਪਤ ਹੋਵੇਗਾ, ਪਰ ਜੋ ਨਿੰਦਾ ਤੇ ਰਹਿਤ ਹਨ ਤੈਸੇ ਹੋਵਣਗੇ। ਉਹ ਕਹਿਣਗੇ, ਜੋ ਗੁਰੂ ਕਰਦਾ ਹੈ ਸੋ ਭਲਾ ਹੀ ਕਰਦਾ ਹੈ, ਜੋ ਭਾਵਸ ਕਰੇ, ਜੋ ਭਾਵੈ ਸੋ ਕਰੇ, ਸੋ ਉਹ ਭਲਾ ਬੁਰਾ ਕਿਸੇ ਕੋ ਕਹਿਣਗੇ ਨਹੀਂ, ਉਹ ਸਿੱਖ ਮੇਲ ਲਵਾਂਗੇ। ਤਾਂ ਫਿਰ ਅਜਿੱਤੇ ਰੰਧਾਵੇ ਅਰਦਾਸ ਕੀਤੀ, ਜੀ ਸੱਚੇ ਪਾਤਸ਼ਾਹ ਜੀ, ਸਭ ਭੁੱਲ ਜਾਵਣਗੇ ਤਾਂ ਵੱਡਾ ਕਲਯੁਗ ਆਵੇਗਾ। ਸਭ ਭੁੱਲ ਜਾਵਣਗੇ ਤਾਂ ਵੱਡਾ ਕਲਯੁਗ ਆਵੇਗਾ, ਤਾਂ ਇਹਨਾਂ ਜੀਆਂ ਕੀ ਬਾਬ ਕਿਆ ਹੋਵੇਗੀ। ਤਾਂ ਫੇਰ ਅੱਗੇ ਬਾਬੇ ਦਾ ਬੋਲਣਾ ਹੋਇਆ। ਸ਼ਲੋਕ। ਓ ਬਾਦਰ ਧੂਆ ਪੌਣ, ਬਾਦਲ ਧੂਆਂ ਪੌਣ ਨਿਵਾਸੀ, ਓ ਨਿਜ ਨਿਜ ਪੌੜੀ ਨਿਜ ਵਾਰ, ਨਵੇਂ ਮਹਿਲ ਨਾਨਕ, ਨਵੇਂ ਮਹਿਲ ਨਾਨਕਾ, ਚਗਲ ਅਪਾਰ ਨਾਮ। ਜਿਸ ਕਾ ਪਰਮਾਰਥ ਭਾਈ ਅਜਿੱਤਿਆ, ਇਹ ਦੁਨੀਆ ਜੋ ਹੈ ਸੋ ਬੱਦਲ ਧੂਏ ਦੇ ਹਨ, ਬੱਦਲ ਧੂਏ ਦੇ ਹਨ, ਜੋ ਦੇਖੋ ਦੇਖੀ ਹੋਵਣਗੇ ਅਰ ਦੇਖੋ ਦੇਖੀ ਫਟ ਜਾਵਣਗੇ। ਜਿਵੇਂ ਧੂਏ ਕਾ ਬੱਦਲ ਪੌਣ ਲਾਗੇ ਨਹੀਂ ਠਹਿਰਦਾ ਅਤੇ ਉੱਡ ਜਾਂਦਾ ਹੈ, ਇਨਾਂ ਕੀ ਨਿਆਈ ਜਾਂ ਇਸ ਜ ਇਸ ਸਮੇਂ ਗੁਰੂ ਸਾਂਗ ਕਰੇਗਾ ਤਾਂ ਸਭ ਦੁਨੀਆ ਖਿੰਡ ਜਾਵੇਗੀ। ਜਿਵੇਂ ਪੌਣ ਚੱਲੇ ਬੱਦਲ ਖਿੰਡ ਜਾਂਦੇ ਹਨ, ਅਰ ਬੁਰੇ ਕਰਮ ਜੋ ਹਨ ਸੋ ਤਿਨ ਜਾਈ ਟਿਕਣਗੇ, ਜੋ ਬੇਮੁਖ ਨਿੰਦਾ ਹੋਵਣਗੇ, ਪਰ ਅਖੀਰ ਪਛਤਾਵਣਗੇ। ਤਾਂ ਜਿਤੇ ਰਧਾਵੇ ਅਰਦਾਸ ਕੀਤੀ ਜੀ, ਸੱਚੇ ਪਾਤਸ਼ਾਹ ਜੀ, ਕੁਛ ਫੇਰ ਵੀ ਬਖਸ਼ੀਏਂਗੇ ਕਿ ਨਾ? ਫੇਰ ਬਾਬਾ ਜੀ ਕਾ ਬੋਲਣਾ ਹੋਇਆ, ਬੱਚਾ ਅਜਿੱਤਿਆ ਇੰਦਰ ਜੋ ਹੈ ਸਤਿਗੁਰੂ ਹੈ, ਸੋ ਤਿਸ ਦੇ ਸਿੱਖ, ਤਿਸ ਦੇ ਸਿੱਖ ਸਭ ਸਾਧ ਦੇਵਤੇ ਹਨ। ਉਹ ਨਿਰਤਕਾਰ ਕਰਦਾ ਹੈ ਤਾਂ ਬਖਸ਼ੀਏ ਲਵਾਂਗੇ। ਤਿਵੇਂ ਬੱਚਾ ਇੱਕ ਐਸਾ ਹੀ ਸਿੱਖ ਹੋਵੇਗਾ ਜੋ ਆਣਤ ਕਿਸੇ ਦੀ ਨਾ ਕਰਨਗੇ ਕਰੇਗਾ ਯਾਰ, ਮਿਲੇ ਕੋ ਮੇਲ ਲਵੇਗਾ, ਮਿਲੇ ਕੋ ਮੇਲ ਲਵੇਗਾ, ਪਰ ਜਾਂ ਉਹ ਵਕਤ ਆਵੇਗਾ ਤਾਂ ਸਾਧ ਸਿੱਖ ਆਗੇ ਹੀ ਸਮਾਏ ਜਾਣਗੇ। ਅਜਿਹਾ ਮਨੁੱਖ ਰਹਿਣਗੇ ਜੋ ਮਿਲੇ ਕੋ ਭੀ ਵਿਛੋੜਨਗੇ। ਇੱਕ ਇੱਦਾਂ ਦੇ ਵੀ ਹੋਣਗੇ ਜੋ ਮਿਲੇ ਕੋ ਵਿਛੋੜਨਗੇ, ਸੋ ਪੁਰਖ ਨਰਕ ਗਾਮੀ ਹੋਵਣਗੇ। ਨਿਜ ਪੌੜੀ ਨਿਜ ਥਾਵ ਜੋ ਹੈ ਸੋ ਇਸ ਕਾ ਨਾਮ।
ਸ਼ਬਦ ਕਾ ਜੋ ਇਸ ਵਕਤ ਸ਼ਬਦ ਉਚਾਰਨ ਉਚਾਰੀਏਗੇ, ਸਤਿਗੁਰੂ ਨਿਰਲੰਬ ਮੋਹਿ ਰਹੇਗਾ। ਜਿਵੇਂ ਗੁਰਵਿਆ ਜਾਂ ਗਿਆਰਵਾਂ ਜਾਮਾ, ਜਿਵੇਂ ਗਿਆਰਵਾਂ ਜਾਮਾ ਧੂੜ ਉਜਲ ਹੋਆ ਹੈ, ਐਸਾ ਸਾ ਸੰਸਾਰ ਤੇ ਜੈਸਾ ਕਮਲ ਜਲ ਤੇ ਰਹਤਾ ਹੈ, ਉਸ ਕੋ ਜਲ ਨਹੀਂ ਪੋਤਾ, ਤੈਸੇ ਇਹ ਧੂਏ ਕੇ ਬੱਦਲ ਨਿਕਟ ਨਾ ਆਵਣਗੇ। ਅਰ ਬਾਰ੍ਹਵਾਂ ਜਾਮਾ ਜੋ ਹੋਵੇਗਾ, ਬਾਰ੍ਹਵਾਂ ਜਾਮਾ ਜੋ ਹੋਵੇਗਾ, ਸੋ ਦੇਸ ਪ੍ਰਵਾਨ ਹੋਵੇਗਾ। ਸਭ ਵਸਤੂਆਂ ਨਵੀਆਂ ਹੋਵਣਗੀਆਂ, ਅਰ ਅਪਾਰ ਵਸਤੂ ਜੋ ਹੈ ਸੋਈ ਰਹੇਗੀ, ਪਰ ਵਸਤੂ ਸ਼ਬਦ ਹੈ ਸੋ ਉੱਥੇ ਸ਼ਬਦ ਹੀ ਹੋਵੇਗਾ। ਸੋ ਇੱਕ ਯਹ ਬੇਮੁਖ ਹੋਵਣਗੇ, ਤਿਸ ਕੋ ਭੀ ਨਾਮ ਰਖੇਗਾ। ਉਹ ਆਪਣਾ ਬਸਤ ਕਿਸੇ ਦੇ ਨਿੰਦਣ ਕਾ ਵੀ ਨਹੀਂ ਹੈ, ਪਰ ਇਸ ਕੀ ਚੁਗਲੀ ਕਰਕੇ ਦੁਸ਼ਟ ਆਦਿਕ ਮਰਨਗੇ। ਸੱਚਿਆਂ ਉੱਪਰ ਚੁਗਲੀ ਨਹੀਂ ਚੱਲਦੀ, ਉਹ ਸੱਚਿਆਂ ਉੱਪਰ ਚੁਗਲੀ ਨਹੀਂ ਚੱਲਦੀ। ਤਾਂ ਫਿਰ ਯਤੇ ਰਧਾਵੇ ਅਰਦਾਸ ਕੀਤੀ ਜੋ ਸੱਚੇ ਪਾਤਸ਼ਾਹ ਤੂੰ ਕੁਛ ਖਾਂਦਾ ਪੀਂਦਾ ਵੀ ਹੈ ਜਾਂ ਫੇਰ ਬਾਬੇ ਜੀ ਕਾ ਬੋਲਣਾ ਹੋਇਆ। ਬੱਚਾ ਜਿੱਤਿਆ ਜਿੱਥੇ ਕਾ ਖਾਣਾ ਹੈ, ਤਿੱਥੇ ਖਾਣਾ ਪੀਣਾ ਕੁਛ ਨਹੀਂ। ਸ਼ਲੋਕ।
ਆਪੇ ਧੰਦੇ ਘਰ ਕਰੇ ਨਾ ਕੁਛ ਪੀਏ ਨਾ ਖਾਏ। ਉਹ ਨੀਚਾਂ ਅੰਦਰ ਨੀਚ ਜਾਤ, ਸਤਿਗੁਰ ਰਹਿਆ ਲਿਵ ਲਾਏ। ਸਾਈ ਸਾਧ ਰਚਾਇਸੀ, ਉਹ ਫੁੱਟੇ ਸਗਲ ਜਹਾਨ। ਨਾਨਕ ਕੋਈ ਗੁਰਮੁਖ ਉਬਰੇ, ਸ਼ਬਦ ਰਹੇ ਮਨ ਗਿਆਨ। ਤਿਸ ਕਾ ਪਰਮਾਰਥ ਭਾਈ ਅਜਿੱਤਿਆ, ਜਿੱਥੇ ਗੁਰੂ ਕਾ ਆਸਣ ਹੈ ਤਿੱਥੇ ਖਾਣਾ ਪੀਣਾ ਕੁਛ ਨਹੀਂ। ਉਥੇ ਸੱਚੋ ਹੀ ਸੱਚ ਹੈ, ਸੱਚੇ ਕੋ ਸੱਚ ਜੋ ਹੈ ਸੋ ਨਾਮ ਹੈ ਉਸ ਕਾ ਨਾਮ। ਸਾਂਗ ਪਰਚਿਐ ਰਹੇ ਹੋਰ ਕਿਸੇ ਦਾ ਰਿਝਾਇਆ ਨਹੀਂ ਰਿਝਦਾ। ਉਥੇ ਪਾਪ ਪ੍ਰਕਿਰਤ ਕਾਈ ਨਹੀਂ ਅਤੇ ਨੀਚਾਂ ਅੰਦਰ ਨੀਚ ਜਾਤ ਹੈ। ਸੋ ਕੀ ਹੈ ਉਹ ਆਪਣਾ ਆਪ ਜਣਾਵੇਗਾ ਨਹੀਂ, ਆਪਣਾ ਆਪ ਜਣਾਵੇਗਾ ਨਹੀਂ ਅਤੇ ਹੰਕਾਰ ਦੂਰ ਕਰੇਗਾ। ਸੰਤੋਖ ਖਿਮਾ ਸੰਤੋਖ ਖਿਮਾ ਮਸਟ ਉਸ ਦੀ ਜਾਤ ਹੈ। ਉੱਥੇ ਹੀ ਸਤਿਗੁਰੂ ਜੀ ਕਾ ਵਾਸਾ ਹੋਵੇਗਾ ਅਤੇ ਜਿੱਥੇ ਤ੍ਰੈ ਗੁਣ ਹੋਵਣਗੇ ਅਤੇ ਪਾਪ ਸੀਗਾਰ ਵੀ ਕਰਦਾ, ਸਾਧਾਂ ਨਾਲ ਮਿਲ ਕਰ ਸਭ ਕੁਛ ਭੋਗਦਾ ਹੈ, ਪਰ ਉਸ ਨੂੰ ਕੁਛ ਨਹੀਂ ਲੱਗਦਾ। ਉਹ ਅਲੇਪ ਹੈ ਪਰ ਸਾਗ ਵਿੱਚ ਰਹੇਗਾ, ਸਾਂਗ ਵਿੱਚ ਰਹੇਗਾ।
ਸਾਂਗ ਜੁਗੋ ਜੁਗ ਕਰਦਾ ਆਇਆ ਹੈ, ਪਰ ਜੋ ਇਸ ਕਲੂ ਕਾਲ ਵਿੱਚ ਸਾਂਗ ਕਰੇਗਾ ਤਿਸ ਤੇ ਸਭ ਫਿੱਟ ਜਾਵਣਗੇ। ਜੋ ਕੋ ਸੋ ਕੌਣ ਕੌਣ ਭੁੱਲ ਜਾਵਣਗੇ। ਸਿੱਧ ਸਾਧਕ ਸਿੱਖ ਸਾਖੀ ਸਭ ਫਿੱਟ ਜਾਵਣਗੇ। ਕੋਈ ਬਿਰਲਾ ਗੁਰਮੁਖ ਸਾਬਤ ਰਹੇਗਾ, ਉਹ ਸ਼ਬਦ ਗੁਰੂ ਕਾ ਕਹੇਗਾ, ਸ਼ਬਦ ਕਰਕੇ ਰਹੇਗਾ, ਸ਼ਬਦ ਪਰ ਚੱਲੇਗਾ, ਸ਼ਬਦ ਕੋ ਮੰਨੇਗਾ, ਹੋਰ ਸ਼ਬਦ ਝੂਠ ਕਰ ਰਹੇਗਾ। ਸੋਈ ਪੁਰਖ ਸਤਿਗੁਰੂ ਕਾ ਸਿੱਖ ਹੋਵੇਗਾ। ਉਹ ਸਭ ਹੋਰ ਸਭ ਨਰਕਗਾਮੀ ਹੋਵਣਗੇ। ਤਾਂ ਫਿਰ ਅਜਿੱਤੇ ਰੰਧਾਵੇ ਅਰਦਾਸ ਕੀਤੀ ਜੀ। ਸੱਚੇ ਪਾਤਸ਼ਾਹ, ਐਸਾ ਇੱਕ ਕੋਈ ਹੋਵੇਗਾ ਅਰਜੀ ਉਹਨਾਂ ਜੀਆਂ ਕੇ ਬਾਬ ਕੀ ਹੋਵੇਗਾ। ਤਾਂ ਫਿਰ ਬਾਬੇ ਜੀ ਦਾ ਬੋਲਣਾ ਹੋਇਆ ਸ਼ਲੋਕ। ਲੱਖ ਕਰੋੜੀ ਜੀਵ ਤੇ ਕੌਣ ਨਰਕ ਪੁਚਾਏ, ਉਹ ਲਾਗੇ ਅਕ ਕਾਸੀਓ ਬਹੁ ਪੰਚੀਏ ਹੁਕਮ ਹੋਏ। ਧਰਮ ਰਾਏ ਜੋ ਕਾਢੇ ਨਰਕਾਂ ਵਿੱਚੋਂ, ਇਹਨਾਂ ਜੀਆਂ ਸਤਿਗੁਰੂ ਨਹੀਂ ਭੇਜੇ ਭੇਟਿਆ। ਕਰ ਬ੍ਰਹਮੇ ਕੀ ਆਸ ਤਾ ਕੋ ਲੇਖੇ ਲਿਖੀਏ। ਇਹ ਦਾਣੇ ਪਾਣੀ ਕਾ ਜੀਉ, ਮਾਇਆ ਮਮਤਾ ਮੋਹਣੀ ਤਾਂ ਇਸ ਗੱਲ ਜੀਉ। ਨਾਨਕ ਆਸਣ ਪੂਰਿਆ ਫਿਰ ਨਾ ਫਿਰ ਨਰਕ ਨਿਵਾਸ ਜੀਉ। ਤਿਸ ਕਾ ਪਰਮਾਰਥ ਸੁਣੋ ਭਾਈ ਜਿੱਤਿਆ, ਓ ਛਿਆਨਵੇਂ ਕਰੋੜੀ ਜੋ ਜੀਵ ਥੇ, ਤਿਨਾ ਸਤਿਗੁਰੂ ਕੋ ਨਾ ਜਾਣਿਆ। ਸਤਿਗੁਰੂ ਕੋ ਨਾ ਜਾਣਿਆ ਸੀ, ਬ੍ਰਹਮੇ ਬ੍ਰਹਮ ਜਪਿਆ, ਸਾਰੀ ਉਮਰ ਗਵਾ ਲਈ ਕਹਿਣ ਜੋ ਹਮ ਵੀ ਬ੍ਰਹਮ ਹੈ, ਗੁਰੂ ਵੀ ਬ੍ਰਹਮ ਹੈ। ਅਰ ਸਤਿਗੁਰੂ ਇਸ ਵਾਦ ਕਰਕੇ ਸੇ ਜੋ ਅਸੀਂ ਵੱਡੇ ਹਾਂ, ਸਾਡਾ ਪੰਥ ਜਿਹਾ ਕੋਈ ਹੋਰ ਨਹੀਂ। ਉਹਨਾਂ ਦਾ ਵਾ ਬਾਨਾ ਬੱਧਾ ਸੀ, ਉਹ ਮਾਰ ਬਿਦਾਰ ਕਰੇਗੇ। ਕੋ ਦਿਓ ਤੇ ਕੁੰਭੀ ਨਰਕ ਮੇ ਸਭ ਪਾਏ, ਉਹਨਾਂ ਹੈ ਵਿਲਾਪ ਕਰਦਿਆਂ ਸਤ ਜੁਗ ਬੀਤਿਆ, ਫਿਰ ਤ੍ਰੇਤਾ ਜੁਗ ਜਨਕ ਵਿਦੇਹੀ ਦੀ ਆਗਿਆ, ਜਨਕ ਵਿਦੇਹੀ ਦੀ ਆਗਿਆ ਸਾਥ ਨਰਕੋਂ ਨਿਕਾਲੇ, ਸੋ ਕਿਉ ਕਰ ਨਰਕੋਂ ਨਿਕਾਲੇ ਥੇ ਜਾਂ ਸਤਿਗੁਰੂ ਕੇ ਜਾਮੇ ਕਾ ਆਉਣਾ ਹੋਇਆ। ਆਉਣਾ ਜੋ ਲੱਗਾ ਸੀ ਤਾਂ ਉਹ ਪੁਰਖ ਨਰਕੋਂ ਬਾਹਰ ਨਿਕਲੇ ਸਨ, ਭਾਵੇਂ ਉਹਨਾਂ ਬਾਦ ਕਿਆ ਸੀ, ਪਰ ਭਾਈ ਅਜਿੱਤਿਆ ਗੁਰੂ ਨਿਰਵੈਰ ਹੈ, ਗੁਰੂ ਨਿਰਵੈਰ ਹੈ, ਵੈਰ ਕਿਸੇ ਨਾ ਨਹੀਂ ਰੱਖਦਾ। ਅਤੇ ਫੇਰ ਅਜਿੱਤੇ ਰਧਾਵੇ ਅਰਦਾਸ ਕੀਤੀ ਜੀ, ਸੱਚੇ ਪਾਤਸ਼ਾਹ ਜੀ ਉਹ ਕਿਉਂ ਕਰ ਪਾਉਣ ਲੱਗੀ? ਤਾਂ ਫੇਰ ਗੁਰੂ ਨਾਨਕ ਜੀ ਕਾ ਬੋਲਣਾ ਹੋਇਆ।
ਉਹ ਜਾਂ ਗੁਰੂ ਨਾਨਕ ਜੀ ਸੱਚਖੰਡ ਕੋ ਚੱਲੇ ਹਨ, ਤਾਂ ਉਹਨਾਂ ਕੋ ਹੁਕਮ ਕੀਤੋ ਨੇ, ਜੋ ਅਸਾਂ ਕੋ ਨਰਕੋਂ ਕੇ ਜੋ ਜੀਵ ਹਨ ਸੋ ਜਾਏ ਦਿਖਾਇਓ। ਤਾਂ ਉਹਨਾਂ ਭਗਤਾਂ ਅਰਦਾਸ ਕੀਤੀ, ਜੀ ਸੱਚੇ ਪਾਤਸ਼ਾਹ, ਤੁਸਾਂ ਕੋ ਨਰਕ ਸੁਰਗ ਨਾਲ ਕੀ ਕੰਮ ਹੈ, ਤੁਸੀਂ ਸੱਚ ਖੰਡ ਜਾਓ। ਤਾਂ ਫੇਰ ਹੁਕਮ ਕੀਤੋ, ਅਸਾਂ ਤਾਂ ਇਹ ਤਮਾਸ਼ਾ ਦੇਖ ਕਰ ਚੱਲਣਾ ਹੈ। ਤਾਂ ਗਣ ਹੁਕਮ ਮੰਨ ਕੇ ਗਣ ਹੁਕਮ ਮੰਨ ਕੇ ਲੈ ਚੱਲੇ। ਤਾਂ ਅੱਗੇ ਪੁਕਾਰ ਆਵਦੀ ਸੀ, ਨਰਕ ਦੇ ਜੀਆਂ ਬਹੁਤ ਕੁਵਾਰ ਦੇ ਹਨ, ਪਰ ਜਿਉ ਨਰਕ ਜਿਉ ਨਾ ਜਿਉ ਗੁਰੂ ਨਾਨਕ ਕਾ ਬਿਵਾਨ ਨੇੜੇ ਆਇਆ, ਤਾਂ ਉਹ ਜੀ ਸਭ ਚੁੱਪ ਕਰ ਗਏ। ਅਰ ਧਰਮ ਰਾਏ ਆਸਣ ਛੋੜ ਕਰ ਭੱਜਾ, ਤਾਂ ਉਹ ਚਿੱਤਰ ਗੁਪਤ ਵੀ ਨਾਲੋਂ ਭੰਨੇ। ਤਾਂ ਫੇਰ ਗੁਰੂ ਨਾਨਕ ਜੀ ਉਹਨਾਂ ਨਰਕ ਕੇ ਜੀਆਂ ਸੇ ਪੁੱਛਿਆ, ਤੁਸੀਂ ਜੋ ਕੁਕਾਰ ਦੇ ਸੋ ਹੁਣ ਕਿਉਂ ਸ਼ਾਂਤ ਆਈ? ਤਾਂ ਉਹ ਨਰਕ ਦੇ ਜੀ ਬੋਲੇ, ਜੀ ਤੈਨੂੰ ਜਾਣ ਕੇ ਤਾਂ ਤੈਨੂੰ ਜਾਣੇ ਕਾ ਜੋ ਸੀਤਲ ਪਰ ਪਵਨ ਲੱਗਾ ਹੈ, ਤਾਂ ਅਸਾਂ ਨੂੰ ਸ਼ਾਂਤ ਆਈ ਹੈ। ਤੇਰੇ ਤਪ ਹੋ ਤੇਰੇ ਤਾਈਂ ਆਏ ਤਪ ਬੁਝ ਗਏ, ਅਰ ਜਮਦੂਤ ਜੋ ਅਸਾਂ ਕੋ ਮਾਰਦੇ ਥੇ ਸੋ ਭੱਜ ਗਏ ਹਨ। ਹੁਕਮ ਹੋਇਆ ਜੋ ਇਹਨਾਂ ਕੋ ਬਾਹਰ ਕੱਢੋ। ਤਾਂ ਸਤਿਗੁਰੂ ਜੀ ਸੱਚੇ ਸੱਜੇ ਪੈਰ ਕੇ ਅੰਗੂਠੇ ਨਾਲ ਛਿਆਨਵੇਂ ਕਰੋੜੀ ਅਤੇ ਜੀਵ ਉਹ ਛਿਆਨਵੇਂ ਕਰੋੜੀ ਅਤੇ ਵੀਹ ਲੱਖ ਜੀਵ ਨਰਕ ਵਿੱਚੋਂ ਕੱਢੇ ਸਨ। ਤਾਂ ਧਰਮ ਰਾਏ ਨਿਰੰਤਰ ਜੀ ਅੱਗੇ ਨਿਰਾਕਾਰ ਜੀ ਅੱਗੇ ਆਏ, ਪੁਕਾਰਿਆ ਜੋ ਜੀ ਇੱਕ ਮਹਾਂਪੁਰਖ ਆਇਆ ਹੈ, ਇੱਕ ਮਹਾਂਪੁਰਖ ਆਇਆ ਹੈ, ਇਸ ਕੋ ਨਰਕ ਵੀ ਦੇਹੀ ਕਰ ਦਿੱਤੇ। ਉਸ ਨੇ ਜੋ ਨਰਕ ਕੇ ਜੀਵ ਹਨ ਸੋ ਨਰਕੋਂ ਬਾਹਰ ਕੱਢ ਬਾਹਰ ਬਹਾਲ ਦਿੱਤੇ। ਤੁਮਾਰੀ ਆਗਿਆ ਹੋਵੇ ਤਾਂ ਫੇਰ ਉਹ ਫੇਰ ਸੱਚਾ ਨਿਰਾਕਾਰ ਜੀ ਬੋਲਿਆ, ਹੇ ਧਰਮ ਰਾਏ, ਉਸ ਮਹਾਪੁਰਖ ਕੋ ਕੁਛ ਨਹੀਂ ਆਖੀ, ਕੁਛ ਨਹੀਂ ਕਹਿਣਾ। ਜੇ ਉਹ ਚਾਹੇ ਤਾਂ ਨਰਕ ਹੀ ਦੂਰ ਕਰ ਦੇਵੇਗਾ, ਪਰ ਉਸ ਰਾਜੀ ਰੱਖਣਾ ਹੈ। ਤਾਂ ਧਰਮ ਰਾਏ ਹੈ ਹੱਥ ਜੋੜ ਕੇ ਅਰਦਾਸ ਕੀਤੀ ਜੀ। ਫੇਰ ਸ੍ਰਿਸ਼ਟੀ ਕਾ ਬੰਦਸ਼ ਕਿਉਂ ਕਰ ਚੱਲੇਗਾ? ਤਾਂ ਫੇਰ ਨਿਰਾਕਾਰ ਕੀ ਆਗਿਆ ਹੋਈ, ਜੋ ਇਹ ਧਰਮ ਰਾਏ ਤੁਮ ਉਸ ਭਗਤ ਪਾਸ ਜਾਏ, ਜਿਉ ਕਰ ਰਾਜੀ ਹੋਵੇ ਤਿਵੇਂ ਕਰ।
ਤਾਂ ਧਰਮ ਰਾਏ ਸ੍ਰੀ ਸਤਿਗੁਰੂ ਨਾਨਕ ਜੀ ਅੱਗੇ ਆਏ, ਮੱਥਾ ਟੇਕਿਆ, ਖੜਾ ਹੋਇਆ ਅਤੇ ਅਰਦਾਸ ਕੀਤੀ, ਜੋ ਜੀ ਮਿਹਰਬਾਨ ਇਹਨਾਂ ਜੀਆਂ ਵੱਡੇ ਅਗਣ ਗਿਣਤ ਹੀ ਪਾਪ ਕੀਤੇ ਹਨ। ਤਾਂ ਉਸ ਵਕਤ ਸਤਿਗੁਰੂ ਨਿਰਾਕਾਰ ਧਿਆਨ ਕਰਕੇ ਤਪੱਸਿਆ ਕੀਤੀ ਹੈ ਸੀ। ਜਾਂ ਤਾੜੀ ਗੁਰੂ ਮਹਾਰ ਮਾਰੀ ਜੀ ਖੋਲੀ ਤਾਂ ਧਰਮ ਰਾਏ ਜੋਗ ਆਖਿਓ ਉਸ ਇਹ ਧਰਮ ਰਾਏ ਹੇ ਤਪੱਸਿਆ ਸਭ ਘੜੀ ਸਵਾ ਘੜੀ ਕੀ ਜੀਆਂ ਕੋ ਮੁਜਰੇ ਮੁਝੇ ਦਿਓ ਪਾਪਾਂ ਕੇ ਬਦਲੇ ਇਨਕੀ ਖਲਾਸੀ ਕਰੀਏ। ਤਾਂ ਧਰਮ ਰਾਏ ਤਪੱਸਿਆ ਕੀ ਕੀਆ ਤਪੱਸਿਆ ਏਕ ਧਾਰਨ ਪਾਈ ਜੀਉ ਪਾਪਾਂ ਏਕ ਪਾਸੇ ਪਾਈ ਤਾਂ ਤਪੱਸਿਆ ਭਾਰੀ ਹੋਈ। ਵਾਹ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਤੇਰੀ ਤਾਂ ਇੱਕ ਘੜੀ ਦੀ ਇੱਕ ਪਲ ਦੀ ਤਪੱਸਿਆ ਇਹ ਛਿਆਨਵੇਂ ਕਰੋੜ ਵੀਹ ਲੱਖ ਪਾਪੀ ਜੀਵ ਬਾਹਰ ਕੱਢ ਦਿੱਤੇ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਗੁਰ ਪਰਮੇਸ਼ਰ ਇੱਕ ਹੈ, ਪਰਮੇਸ਼ਰ ਤੇ ਗੁਰੂ 'ਚ ਕੋਈ ਭੇਦ ਨਹੀਂ ਹੈ। ਸਤ ਕਰਤਾਰ ਧੰਨ ਨਿਰੰਕਾਰ ਜੀ। ਸਤਿ ਸ੍ਰੀ ਅਕਾਲ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵੇ RAM ਰਾਜੇ। ਹੋ ਮਿਲਦੇ ਜਿਵੇਂ ਤੰਦ ਰਬਾਬ ਦੀ ਟੁੱਟ ਜਾਂਦੀ ਹੈ, ਫੇਰ ਨਹੀਂ ਜੁੜਦੀ, ਤਿਵੇਂ ਵਿੱਚ ਗ੍ਰਹਿ ਪੈ ਜਾਵੇਗੀ। ਜਿਹਾ ਵਰਤ ਵਰਤਾਰਾ ਵਰਤੇਗਾ, ਜੋ ਸਤਿਗੁਰੂ ਕੀ ਨਿੰਦਿਆ ਸਭ ਸੰਸਾਰ ਕਰੇਗਾ, ਅਤੇ ਸਭ ਭੁੱਲ ਜਾਵਣਗੇ ਅਤੇ ਨਰਕ ਗਾਮੀ ਹੋਵਣਗੇ, ਅਤੇ ਮੇਰੀ ਇਹਨਾਂ ਕੋ ਸੰਸਾਰ।